ਗੁੱਲੀ ਓਏ ਕਿੱਦੀ ਓਏ।
ਕਿ ਦੋ ਬਜ਼ੁਰਗ ਮਿਲਣਾ ਚਾਹੁੰਦੇ ਆ, ਤੜਫ ਰਹੇ ਨੇ, ਤਾਂਘ ਹੈ ਉਹਨਾਂ ਨੂੰ। ਇਹੋ ਜਿਹੇ ਪਤਾ ਨਹੀਂ ਹਜ਼ਾਰਾਂ ਮਾਵਾਂ ਤੋਂ ਪੁੱਤ ਵਿਛੜ ਗਏ, ਭਰਾ ਭੈਣਾਂ ਤੋਂ ਭਰਾ ਵਿਛੜ ਗਏ, ਯਾਰਾਂ ਤੋਂ ਯਾਰ ਵਿਛੜ ਗਏ, ਪਰਿਵਾਰ ਵਿਛੜ ਗਏ। ਉਹ ਮਿਲਣਾ ਚਾਹੁੰਦੇ ਆ, ਤਾਂਘ ਹੈ ਉਹਨਾਂ ਨੂੰ ਮਿਲਣ ਦੀ। ਕਈਆਂ ਦੀ ਤਾਂਘ ਖਤਮ ਨਹੀਂ ਹੋਈ, ਜ਼ਿੰਦਗੀ ਪੂਰੀ ਹੋ ਗਈ। ਉਹੋ ਜਿਹੀ ਕੋਈ ਗੱਲ ਕਰਦੀ ਹੈ ਫਿਲਮ। ਇਹਦੇ ਕਿਰਦਾਰ, ਇਹਦੀ ਕਹਾਣੀ, ਇਹਦੇ 'ਚ ਜੋ ਵਾਪਰ ਰਿਹਾ, ਉਹ ਸਾਡੇ ਸਾਰਿਆਂ ਦੇ ਦਿਲਾਂ ਦੀ ਗੱਲ ਹੈ। ਅਸੀਂ ਸਾਰੇ ਸਾਰੇ ਲੋਕਾਂ ਦੇ ਦਿਲਾਂ ਦੀ ਰੀਝ ਹੈ ਜੋ ਕਿ ਆਪਣੱਤ ਰਵੇ, ਪਿਆਰ ਰਵੇ, ਭਾਈਚਾਰਾ ਰਵੇ, ਉਹਦੀ ਗੱਲ ਕੀਤੀ।
ਤੁਸੀਂ ਜ਼ਰੂਰ ਦੇਖਣ ਜਾਓ, ਪਰਿਵਾਰ ਦੇ ਨਾਲ ਜਾਓ। ਤੁਹਾਨੂੰ ਇਹਦੇ ਅੰਦਰ ਕੋਈ ਇੱਦਾਂ ਦੀ ਲੱਚਰਤਾ, ਜਿੱਦਾਂ ਕਹਿੰਦੇ ਮਾੜੀ ਕਾਮੇਡੀ ਨਹੀਂ ਮਿਲੇਗੀ। ਪੂਰੀ ਫਨ ਵਾਲੀ ਫਿਲਮ ਹੈ। ਤੁਸੀਂ ਜ਼ਰੂਰ ਹੱਸੋਗੇ ਔਰ ਬਹੁਤ ਹੱਸੋਗੇ, ਔਰ ਜਦੋਂ ਤੁਸੀਂ ਰੋਣਾ ਸ਼ੁਰੂ ਕਰੋਗੇ, ਮੈਂ ਵੀ ਕਹਿੰਦਾ ਵੀ ਤੁਸੀਂ ਰੋਵੋਗੇ ਵੀ ਬਹੁਤ।
ਤੁਸੀਂ ਵੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਅਤੇ ਮੈਂ ਹਾਂ ਗੁਰਪ੍ਰੀਤ ਸਿੰਘ ਡੱਬ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਨਵੀਂ ਪੰਜਾਬੀ ਫਿਲਮ ਡਰਾਮੇ ਵਾਲੇ ਰਿਲੀਜ਼ ਹੋਣ ਜਾ ਰਹੀ ਹੈ, ਸੋ ਉਸ ਦੀ ਪੂਰੀ ਸਟਾਰ ਕਾਸਟ ਅੱਜ ਅੰਮ੍ਰਿਤਸਰ ਪਹੁੰਚੀ ਹੋਈ। ਸੋ ਗੱਲਬਾਤ ਜ਼ਰੂਰ ਕਰਾਂਗੇ ਫਿਲਮ ਦੇ ਵਿੱਚ ਨਿਭਾਏ ਕਿਰਦਾਰਾਂ ਦੇ ਨਾਲ ਔਰ ਡਾਇਰੈਕਟਰ ਜੀ ਨਾਲ ਔਰ ਫਿਲਮ ਦੇ ਹੀਰੋ ਨਾਲ ਜ਼ਰੂਰ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫਿਲਮ ਦੇ ਹੀਰੋ Harish Verma ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਨਵੀਂ ਫਿਲਮ ਡਰਾਮੇ ਵਾਲੇ ਰਿਲੀਜ਼ ਹੋਈ, ਕੀ ਕਹਿਣਾ ਚਾਹੋਗੇ?
19 ਤਰੀਕ ਨੂੰ ਫਿਲਮ ਸਿਨੇਮਾ ਘਰਾਂ 'ਚ ਆਉਣੀ ਹੈ ਜੀ। ਫਿਲਮ ਡਰਾਮੇ ਵਾਲੇ, ਇਹਦੇ ਕਿਰਦਾਰ, ਇਹਦੀ ਕਹਾਣੀ, ਇਹਦੇ 'ਚ ਜੋ ਵਾਪਰ ਰਿਹਾ, ਉਹ ਸਾਡੇ ਸਾਰਿਆਂ ਦੇ ਦਿਲਾਂ ਦੀ ਗੱਲ ਹੈ। ਅਸੀਂ ਸਾਰੇ ਸਾਰੇ ਲੋਕਾਂ ਦੇ ਦਿਲਾਂ ਦੀ ਰੀਝ ਹੈ ਜੋ ਕਿ ਆਪਣੱਤ ਰਵੇ, ਪਿਆਰ ਰਵੇ, ਭਾਈਚਾਰਾ ਰਵੇ, ਉਹਦੀ ਗੱਲ ਕੀਤੀ ਹੈ। ਸੋ 19 ਤਰੀਕ ਨੂੰ ਫਿਲਮ ਰਿਲੀਜ਼ ਹੋਊਗੀ।
ਫਿਲਮ ਦੇ ਵਿੱਚ ਕੀ ਖਾਸ ਰੱਖਿਆ ਗਿਆ ਹੈ?
ਫਿਲਮ 'ਚ ਖਾਸ ਗੱਲ ਇਹ ਹੈ, ਦੇਖੋ ਹਰ ਕੋਈ ਆਪਣੀ ਕਹਾਣੀ ਨੂੰ ਖਾਸ ਬਣਾਉਣ ਦੀ ਕੋਸ਼ਿਸ਼ ਕਰਦਾ, ਹਰ ਕੋਈ ਮਿਹਨਤ ਕਰਦਾ ਹੈ ਕਿ ਅਸੀਂ ਲੋਕਾਂ ਦੀ ਕਸਵੱਟੀ 'ਤੇ, ਉਹਨਾਂ ਦਰਸ਼ਕਾਂ ਦੀ ਕਸਵੱਟੀ 'ਤੇ ਖਰੇ ਉਤਰੀਏ। ਅਸੀਂ ਵੀ ਇਹੋ ਕੋਸ਼ਿਸ਼ ਕੀਤੀ ਹੈ। ਅਸੀਂ ਕੋਈ ਵੀ, ਮੈਨੂੰ ਇਹ ਲੱਗਦਾ ਕਹਾਣੀ ਜਾਂ ਕਿਰਦਾਰ ਉਦੋਂ ਜ਼ਿਆਦਾ ਪਸੰਦ ਆਉਂਦਾ ਜਦੋਂ ਉਹ ਆਪਣਾ ਆਪਣਾ ਲੱਗੇ, ਆਪਣੀ ਜਿਹੀ ਗੱਲ ਕਰੇ। ਐਸੇ ਤਰੀਕੇ ਨਾਲ ਅਸੀਂ ਵੀ ਇਹਦੇ 'ਚ ਸਾਡੇ ਆਪਣੀ ਸਾਰਿਆਂ ਦੀ, ਮੇਰੀ, ਤੁਹਾਡੀ, ਕੈਮਰੇ ਦੇ ਪਿੱਛੇ ਜੋ ਨੇ ਦਰਸ਼ਕ ਜੋ ਦੇਖ ਰਹੇ ਨੇ, ਸਾਡੇ ਸਾਰਿਆਂ ਦੇ ਦਿਲਾਂ ਦੀ ਗੱਲ ਕੀਤੀ ਹੈ। ਇੱਕ ਬੜੀ ਖਾਸ ਗੱਲ ਹੈ, ਜਿਵੇਂ ਟ੍ਰੇਲਰ ਦੇਖਿਆ ਹੋਣਾ ਜਿਨ੍ਹਾਂ ਨੇ, ਉਹਨਾਂ ਨੂੰ ਪਤਾ ਹੋਣਾ ਕਿ ਦੋ ਬਜ਼ੁਰਗ ਮਿਲਣਾ ਚਾਹੁੰਦੇ ਆ, ਤੜਫ ਰਹੇ ਨੇ, ਤਾਂਘ ਹੈ ਉਹਨਾਂ ਨੂੰ। ਇਹੋ ਜਿਹੇ ਪਤਾ ਨਹੀਂ ਹਜ਼ਾਰਾਂ ਮਾਵਾਂ ਤੋਂ ਪੁੱਤ ਵਿਛੜ ਗਏ, ਭਰਾ ਭੈਣਾਂ ਤੋਂ ਭਰਾ ਵਿਛੜ ਗਏ, ਯਾਰਾਂ ਤੋਂ ਯਾਰ ਵਿਛੜ ਗਏ, ਪਰਿਵਾਰ ਵਿਛੜ ਗਏ। ਉਹ ਮਿਲਣਾ ਚਾਹੁੰਦੇ ਆ, ਤਾਂਘ ਹੈ ਉਹਨਾਂ ਨੂੰ ਮਿਲਣ ਦੀ। ਕਈਆਂ ਦੀ ਤਾਂਘ ਖਤਮ ਨਹੀਂ ਹੋਈ, ਜ਼ਿੰਦਗੀ ਪੂਰੀ ਹੋ ਗਈ। ਉਹੋ ਜਿਹੀ ਕੋਈ ਗੱਲ ਕਰਦੀ ਹੈ ਫਿਲਮ।
ਸੋ ਫਿਲਮ ਦੀ ਜਦੋਂ ਤੁਹਾਨੂੰ ਕਹਾਣੀ ਸੁਣਾਈ ਗਈ ਤੇ ਕਿ ਉਹਦੇ ਵਿੱਚ ਕੀ ਤੁਹਾਨੂੰ ਲੱਗਦਾ ਸੀ ਵੀ ਹਾਂ ਇਹ ਯਾਰ ਵਾਕਈ ਵਧੀਆ ਫਿਲਮ ਹੈ, ਮੈਨੂੰ ਕਰਨੀ ਚਾਹੀਦੀ?
ਬਿਲਕੁਲ, ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਇਹਦਾ ਜਿਹੜਾ ਕੰਟੈਂਟ ਹੈ, ਇਹਦੇ 'ਚ ਜੋ ਪਾਤਰ ਨੇ, ਉਹੀ ਮੈਨੂੰ ਆਕਰਸ਼ਿਤ ਕੀਤੇ। ਅਤੇ ਚੰਦਰ ਕੰਬੋਜ ਜੀ ਸਾਡੇ ਰਾਈਟਰ ਡਾਇਰੈਕਟਰ, ਉਹਨਾਂ ਨੇ ਜਿਸ ਹਿਸਾਬ ਨਾਲ ਮੈਨੂੰ ਨਰੇਟ ਕੀਤੀ ਸੀ ਕਿ ਇੱਦਾਂ ਬਣਾਵਾਂਗੇ, ਉਹਨਾਂ ਨੇ ਉੱਦਾਂ ਹੀ ਬਣਾਈ ਹੈ ਫਿਲਮ।
ਤੁਹਾਡੇ ਵੱਲੋਂ ਪਹਿਲਾਂ ਗਾਣਾ ਵੀ ਇੱਕ ਕੱਢੇ ਗਏ ਸੀ ਤੇ ਹੁਣ ਸਾਨੂੰ ਗਾਣਾ ਸੁਣਨ ਲਈ ਕਦੋਂ ਮਿਲੇਗਾ?
ਸਰ, ਛੇਤੀ ਹੀ ਮੈਂ ਗਾਣਾ ਤੁਹਾਨੂੰ ਸੁਣਾਊਂਗਾ ਮੈਂ, ਕਿਉਂਕਿ ਮੈਨੂੰ ਬਹੁਤ ਇਹ ਕਿਹਾ ਜਾਂਦਾ ਕਿ ਹੁਣ ਇੱਕ ਹੋਰ ਗਾਣਾ ਤਿਆਰ ਕਰੋ ਅਤੇ ਅਸੀਂ ਸੁਣਨਾ ਚਾਹੁੰਦੇ ਹਾਂ। ਮੈਂ ਜ਼ਰੂਰ ਆਪਣੇ ਸੁਣਨ ਵਾਲਿਆਂ ਨੂੰ ਨਿਰਾਸ਼ ਨਹੀਂ ਕਰੂੰਗਾ, ਇੱਕ ਸੋਹਣਾ ਜਿਹਾ ਗਾਣਾ ਮੈਂ ਜ਼ਰੂਰ ਲੈ ਕੇ ਆਊਂਗਾ।
ਸਰੋਤਿਆਂ ਲਈ ਕੀ ਕਹਿਣਾ ਚਾਹੋਗੇ, ਨਵੀਂ ਫਿਲਮ ਲੈ ਕੇ ਆ ਰਹੇ ਹੋ?
ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਜੋ ਪੰਜਾਬੀ ਸਿਨੇਮਾ ਨੂੰ ਪਿਆਰ ਕਰਦੇ, ਕਲਾਕਾਰਾਂ ਨੂੰ ਪਿਆਰ ਕਰਦੇ, ਇਹੋ ਕਹਿਣਾ ਚਾਹੁੰਦਾ, ਤੁਹਾਡੀ ਬਦੌਲਤ ਹੀ ਸਿਨੇਮਾ ਸਰਵਾਈਵ ਕਰਦਾ ਪਿਆ, ਅੱਗੇ ਵੱਧ ਰਿਹਾ, ਭਾਵੇਂ ਬੇਬੀ ਸਟੈਪਸ ਨਾਲ ਵੱਧਦਾ ਪਿਆ, ਬਟ ਬਹੁਤ ਟਰਾਈ ਕੀਤੀ ਜਾ ਰਹੀ ਹੈ ਵਧੀਆ ਤੋਂ ਵਧੀਆ ਫਿਲਮਾਂ ਬਣਾਉਣ ਦੀ, ਚੰਗੀ ਤੋਂ ਚੰਗੀ ਕਹਾਣੀ ਕਹਿਣ ਦੀ, ਕਿਰਦਾਰ ਘੜਨ ਦੀ। ਉਹਦੇ 'ਚ ਤੁਹਾਡੀ ਸਪੋਰਟ ਚਾਹੀਦੀ ਹੈ। ਅਤੇ 19 ਤਰੀਕ ਨੂੰ ਜਿਹੜੀ ਫਿਲਮ ਹੈ ਉਹ ਵੀ ਉਸੇ ਦਾ ਇੱਕ ਉਪਰਾਲਾ। ਜ਼ਰੂਰ ਪਹੁੰਚਿਓ ਆਪਣੇ ਪਰਿਵਾਰ ਨਾਲ 19 ਜਨਵਰੀ ਨੂੰ ਸਿਨੇਮਾ ਘਰਾਂ 'ਚ ਡਰਾਮੇ ਵਾਲੇ ਦੇਖਣ। Thank you.
Film ਦੇ ਵਿੱਚ ਗਾਣੇ ਬਹੁਤ ਹੀ ਵਧੀਆ ਨੇ, ਤੁਹਾਡਾ ਸਭ ਤੋਂ ਮਨਪਸੰਦ ਗਾਣਾ?
ਮੈਨੂੰ ਫਿਲਮ ਦੇ ਵਿੱਚ ਮੈਂ ਜਿਹੜਾ ਗਾਣਾ ਸੁਣਦਾ ਉਹ ਮੈਨੂੰ ਵਧੀਆ ਲੱਗਦਾ। ਫਿਲਮ ਦਾ ਇੱਕ ਮੁਸੀਬਤਾਂ ਦੇ ਹੱਲ ਗਾਣਾ ਰਿਲੀਜ਼ ਹੋਣਾ ਕੱਲ੍ਹ, ਉਹ ਮੈਨੂੰ ਬਹੁਤ ਪਸੰਦ ਹੈ। ਉਹ ਹਰੇਕ ਬੰਦੇ ਨੂੰ ਐਂ ਲੱਗੂਗਾ ਕਿ ਸਾਨੂੰ ਮੁਸੀਬਤਾਂ ਦੇ ਹੱਲ ਦੱਸ ਰਿਹਾ ਗਾਣਾ, ਵੀ ਮੁਸੀਬਤਾਂ ਕਿੱਦਾਂ ਹੱਲ ਕਰਨੀਆਂ ਨੇ। ਜਦੋਂ ਤੁਹਾਡੇ ਹੱਥ ਵੱਸ ਕੁਛ ਨਹੀਂ ਹੁੰਦਾ ਤਾਂ ਤੁਸੀਂ ਕੀ ਕਰਨਾ, ਤੁਸੀਂ ਉਮੀਦ ਨਹੀਂ ਛੱਡਣੀ, ਹੌਸਲਾ ਨਹੀਂ ਛੱਡਣਾ, ਤੁਸੀਂ ਕੀ ਕਰਨਾ, ਤੁਸੀਂ ਉਸ ਸੱਚੇ ਪਾਤਸ਼ਾਹ ਮੂਹਰੇ ਸੀਸ ਨਿਵਾਉਣਾ, ਉਹਨੂੰ ਗੁਜ਼ਾਰਿਸ਼ ਕਰਨੀ ਹੈ, ਉਹਨੂੰ ਅਰਦਾਸ ਕਰਨੀ ਹੈ ਕਿ ਸਾਡਾ ਸਾਥ ਦੇ। ਉਸ ਪਰਵਰਦਗਾਰ, ਉਸ ਰੱਬ ਦੇ ਮੂਹਰੇ ਸੀਸ ਨਿਵਾਉਣਾ, ਉਹਨੂੰ ਕਹਿਣਾ ਕਿ ਸਾਨੂੰ ਸਾਂਭ ਹੁਣ, ਅਸੀਂ ਫਸੇ ਹਾਂ, ਸਾਨੂੰ ਇੱਥੋਂ ਕੱਢ। ਅਤੇ ਇੱਕ ਰਾਹਤ ਫਤਿਹ ਅਲੀ ਖਾਨ ਜੀ ਨੇ ਗਾਣਾ ਗਾਇਆ, ਬੜਾ ਪਿਆਰਾ ਗਾਣਾ, ਉਹ ਰਿਲੀਜ਼ ਹੋ ਚੁੱਕਾ, ਉਹਨੂੰ ਵੀ ਬਹੁਤ ਪਿਆਰ ਮਿਲਿਆ।
ਦੋ ਬੋਲ ਸੁਣਾਏ ਜਾਣ।
ਨਹੀਂ, ਮੈਂ ਰਾਹਤ ਸਾਹਿਬ ਤਾਂ ਮੈਂ ਦੋ ਬੋਲ ਨਹੀਂ ਸੁਣਾ ਸਕਦਾ। ਮੈਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ, ਤੁਸੀਂ ਉਸ ਗਾਣੇ ਨੂੰ YouTube 'ਤੇ ਸਰਚ ਕਰੋ ਅਤੇ ਦੇਖੋ ਰਾਹਤ ਫਤਿਹ ਅਲੀ ਖਾਨ ਸਾਹਿਬ ਨੇ ਜਿੱਥੋਂ ਗਾਇਆ ਨਾ, ਮੈਂ ਉੱਥੋਂ ਨਹੀਂ ਗਾ ਸਕਦਾ।
ਫਿਲਮ ਦਾ ਹੀ ਕੋਈ ਸੁਣਾ ਦਿਓ ਕੋਈ ਬੋਲ।
ਤੁਸੀਂ ਹੁਣ ਰਾਹਤ ਸਾਹਿਬ ਨੇ ਜੋ ਗਾਣਾ ਗਾਇਆ ਮੈਂ ਉਹ ਸੁਣਾਉਣਾ। ਤੈਨੂੰ ਜਿਵੇਂ ਜਿਵੇਂ ਦਰਦ, ਜਿਵੇਂ ਚੰਨ ਨੂੰ ਲੋੜ ਹੈ ਰਾਤਾਂ ਦੀ, ਤਾਂਘ ਸੂਰਜ ਨੂੰ ਪ੍ਰਭਾਤਾਂ ਦੀ, ਜਿਵੇਂ ਮੱਛਲੀ ਨੂੰ ਪਾਣੀਆਂ ਦੀ ਲੋੜ ਹੈ, ਸਾਨੂੰ ਤੇਰੀ ਲੋੜ ਸੱਜਣਾ, ਜਿਹੜੇ ਸਾਹ 'ਤੇ ਹੋਵੇ ਨਾ ਨਾਮ ਤੇਰਾ, ਮੈਂ ਸਾਹ ਦੇਣੇ ਮੋੜ ਸੱਜਣਾ।
ਬਹੁਤ ਹੀ ਖੂਬਸੂਰਤ ਬੋਲ, ਬਹੁਤ ਹੀ ਵਧੀਆ ਆਵਾਜ਼। ਸੋ ਗੱਲਬਾਤ ਕਰਾਂਗੇ ਫਿਲਮ ਦੇ ਡਾਇਰੈਕਟਰ ਚੰਦਰ ਕੰਬੋਜ ਜੀ ਨਾਲ। ਹਾਂਜੀ ਫਿਲਮ ਡਾਇਰੈਕਟ ਕੀਤੀ ਹੈ ਤੇ ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਮੈਂ ਦੇਖੋ, ਮੈਂ ਤਾਂ <laughs> ਸਭ ਤੋਂ ਪਹਿਲਾਂ ਮੈਂ ਐਜ਼ ਏ ਮੇਕਰ ਮੈਂ ਮਤਲਬ ਲੋਕਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਵੀ 19 ਜਨਵਰੀ ਨੂੰ ਸਾਡੀ ਜਿਹੜੀ ਫਿਲਮ ਆ ਰਹੀ ਹੈ ਡਰਾਮੇ ਵਾਲੇ, ਪਰਿਵਾਰਿਕ ਫਿਲਮ ਹੈ, ਹੈ ਨਾ, ਤੁਸੀਂ ਜ਼ਰੂਰ ਦੇਖਣ ਜਾਓ, ਪਰਿਵਾਰ ਦੇ ਨਾਲ ਜਾਓ, ਹੈ ਨਾ। ਔਰ ਜਦੋਂ ਤੁਸੀਂ ਜਾਓਗੇ ਤੁਹਾਨੂੰ ਇਹਦੇ ਅੰਦਰ ਕੋਈ ਇੱਦਾਂ ਦੀ ਲੱਚਰਤਾ ਜਾਂ ਇੱਦਾਂ ਦਾ ਮਤਲਬ ਜਿੱਦਾਂ ਕਹਿੰਦੇ ਮਾੜੀ ਕਾਮੇਡੀ ਨਹੀਂ ਮਿਲੇਗੀ ਔਰ ਪੂਰੀ ਫਨ ਵਾਲੀ ਫਿਲਮ ਹੈ। ਤੁਸੀਂ ਜ਼ਰੂਰ ਹੱਸੋਗੇ ਔਰ ਬਹੁਤ ਹੱਸੋਗੇ, ਔਰ ਜਦੋਂ ਤੁਸੀਂ ਰੋਣਾ ਸ਼ੁਰੂ ਕਰੋਗੇ, ਮੈਂ ਵੀ ਕਹਿੰਦਾ ਵੀ ਤੁਸੀਂ ਰੋਵੋਗੇ ਵੀ ਬਹੁਤ।
ਫਿਲਮ ਡਰਾਮੇ ਵਾਲੇ, ਡਰਾਮੇ ਵਾਲੇ ਨਾਮ ਕਿਵੇਂ ਮਨ 'ਚ ਆਇਆ?
ਇਹ ਬੇਸਿਕਲੀ ਮੈਂ ਜਦੋਂ ਮੈਂ ਫਿਲਮ ਦੀ ਸਕ੍ਰਿਪਟ ਲਿਖਣੀ ਸ਼ੁਰੂ ਕੀਤੀ ਸੀ ਛੋਟੇ ਹੁੰਦੇ ਹੈ ਨਾ, ਅਤੇ ਉਹ ਜਦੋਂ ਮੈਂ ਫਿਲਮਜ਼ ਲਿਖੀਆਂ ਤਾਂ ਫਿਰ ਕਿਉਂਕਿ ਫਿਲਮ ਬਣੀ ਵੀ ਉਦੋਂ ਮੈਂ ਅੱਠਵੀਂ ਦਸਵੀਂ ਕਲਾਸ 'ਚ ਸੀ ਜਦੋਂ ਮੈਂ ਸਿਨੇਮਾ 'ਚ ਆਇਆ, ਜਦੋਂ ਮੈਂ ਫਿਲਮ ਲਿਖਣੀਆਂ ਸ਼ੁਰੂ ਕੀਤੀਆਂ। ਬਟ ਉਸ ਤੋਂ ਬਾਅਦ ਕੁਛ ਇੱਦਾਂ ਦੀ ਸਿਚੁਏਸ਼ਨ ਬਣੀ ਆ ਵੀ ਪੰਜਾਬੀ ਸਿਨੇਮਾ ਆਲਮੋਸਟ ਬੰਦ ਹੋਣ ਦੇ ਕਿਨਾਰੇ ਚਲਾ ਗਿਆ ਸੀ, ਕਿਉਂਕਿ ਉਸ ਟਾਈਮ ਕੁਛ ਪ੍ਰੋਬਲਮਸ ਹੋਰ ਸੀ ਅਤੇ ਕਿਉਂਕਿ ਪੰਜਾਬੀ ਸਿਨੇਮਾ ਇੰਨਾ ਗਰੋ ਨਹੀਂ ਕਰ ਰਿਹਾ ਸੀ ਜਿੰਨਾ ਹੁਣ ਇਸ ਟਾਈਮ ਅਸੀਂ ਜਿਹੜੇ ਸਟੇਜ 'ਤੇ ਹੈਗੇ ਹਾਂ। ਤਾਂ ਫਿਰ ਉਦੋਂ ਮੈਨੂੰ ਲੱਗਿਆ ਵੀ ਜੇ ਸਿਨੇਮਾ ਹੈ ਨਹੀਂ ਤਾਂ ਮੈਂ ਹੋਰ ਕੀ ਕਰ ਸਕਦਾ। ਫਿਰ ਮੇਰੇ ਦਿਮਾਗ 'ਚ ਆਇਆ ਵੀ ਮੈਂ ਪਲੇਅ ਲਿਖ ਸਕਦਾ, ਵੀ ਮੈਂ ਲਿਖਣਾ, ਮੈਂ ਜੇ ਮੇਰਾ ਕੰਮ ਲਿਖਣ ਦਾ, ਮੈਂ ਕੁਛ ਵੀ ਲਿਖ ਸਕਦਾ। ਤਾਂ ਮੈਂ ਟਰਾਈ ਕੀਤਾ ਇੱਕ ਪਲੇਅ ਲਿਖਣ ਦੀ ਅਤੇ ਬਟ ਮੈਨੂੰ ਕੋਈ ਜਾਣਦਾ ਨਹੀਂ ਸੀ। ਮੈਂ ਜਿਹੜੇ ਏਰੀਏ ਤੋਂ ਮੈਂ ਬਿਲੋਂਗ ਕਰਦਾ ਉੱਧਰ ਮਤਲਬ ਇਸ ਇੰਡਸਟਰੀ ਨਾਲ ਜੁੜਿਆ ਹੋਇਆ ਕੋਈ ਵੀ ਬੰਦਾ ਨਹੀਂ ਹੈਗਾ। ਮੈਂ ਸਟਰਗਲ ਕਰਨ ਲਈ ਜਦੋਂ ਦਿੱਲੀ ਗਿਆ ਤਾਂ ਦਿੱਲੀ 'ਚ ਇੱਕ ਉੱਥੇ ਹੈਗਾ ਬਹੁਤ ਵੱਡਾ ਸਟੇਜ ਜਿੱਥੇ ਕਾਫੀ ਸਾਰੇ ਪਲੇਜ਼ ਹੁੰਦੇ ਆ, ਸ਼੍ਰੀ ਰਾਮ ਸੈਂਟਰ ਵਿੱਚ ਉੱਥੇ ਇੱਕ ਹੈਗਾ। ਅਤੇ ਉੱਥੇ ਮੈਂ ਜਦੋਂ ਪਲੇਅ ਲਿਖ ਕੇ ਮੈਂ ਜਦੋਂ ਮੈਨੂੰ ਇਹ ਸੀ ਵੀ ਮੈਂ ਹੁਣ ਮਿਲੂੰਗਾ ਕਿਹਨੂੰ, ਸੋਰੀ, ਮੈਂ ਪਲੇਅ ਬਾਰੇ ਗੱਲ ਕਿਹਦੇ ਨਾਲ ਕਰੂੰ ਮੈਂ ਉਹਨੂੰ। ਬਟ ਮੈਂ ਉੱਥੇ ਹਫ਼ਤਾ 10 ਦਿਨ ਰੋਜ਼ ਜਾ ਕੇ ਮੈਂ ਸਟਰਗਲ ਕਰਦਾ ਰਿਹਾ, ਮੈਂ ਟੱਕਰਾਂ ਮਾਰਦਾ ਰਿਹਾ। ਉੱਥੇ ਜਾ ਕੇ ਫਿਰ ਮੈਨੂੰ ਇੱਕ ਡਾਇਰੈਕਟਰ ਮਿਲਿਆ ਇੱਦਾਂ ਦਾ, ਮੈਂ ਉਹਦਾ thanks ਕਰਦਾ ਮੈਂ ਇਸ ਟਾਈਮ, ਹਾਲਾਂਕਿ ਉਹਨੇ ਮੇਰੀ ਉਸ ਟਾਈਮ ਸਪੋਰਟ ਨਹੀਂ ਕੀਤੀ, ਬਟ ਉਹਦਾ ਸ਼ੁਕਰੀਆ ਕਿਉਂਕਿ ਗੱਲ ਮੇਰੇ ਦਿਲ 'ਤੇ ਲੱਗੀ ਆ। ਉਹਨੂੰ ਜਦੋਂ ਮੈਂ ਜਾ ਕੇ ਕਿਹਾ ਵੀ ਮੈਂ ਕਿਹਾ ਜੀ ਮੈਂ ਇੱਦਾਂ ਇੱਦਾਂ ਕਰਕੇ ਮੈਂ ਪੰਜਾਬ ਤੋਂ ਆਇਆ, ਮੈਂ ਇੱਕ ਪਲੇਅ ਲਿਖਿਆ, ਅਤੇ ਉਹ ਬੰਦਾ ਪਤਾ ਨਹੀਂ, ਮੈਨੂੰ ਨਹੀਂ ਪਤਾ ਉਹ ਡਾਇਰੈਕਟਰ ਸੀ, ਬਟ ਪਤਾ ਨਹੀਂ ਕਿਹੜੇ ਮੂਡ 'ਚ ਬੈਠਾ, ਉਹਦੀ ਕੋਈ ਆਪਣੀ ਪ੍ਰੋਬਲਮ ਹੋ ਸਕਦੀ ਹੈ ਉਸ ਟਾਈਮ, ਜਿਸ ਟਾਈਮ ਮੈਂ ਐਂਟਰੀ ਮਾਰੀ ਹੋ ਸਕਦਾ ਉਹਦੀ ਇੱਕ ਪ੍ਰੋਬਲਮ ਹੋ ਸਕਦੀ ਹੈ, ਜਾਂ ਹੋ ਸਕਦਾ ਵੀ ਉਹ <laughs> ਕਿਸੇ ਕਰੈਕਟਰ 'ਚ ਖੁੱਭਿਆ ਹੋ ਸਕੇ, ਕਿਉਂਕਿ ਇਹ ਬਹੁਤ ਸੀਰੀਅਸਲੀ ਬਹੁਤ ਡੀਪਲੀ ਉਸ ਚੀਜ਼ 'ਤੇ ਵਰਕ ਕਰਦੇ ਆ। ਮੈਂ ਹੋ ਸਕਦਾ ਮੈਨੂੰ ਡਿਸਟਰਬ ਕੀਤਾ ਹੋਵੇ। ਅਤੇ ਉਹਨੇ ਜਦੋਂ ਮੈਨੂੰ ਲੁੱਕ ਦੇਖਿਆ, ਕਹਿੰਦਾ ਵੀ ਪਲੇਅ ਲਿਖਣਾ ਕਹਿੰਦਾ ਤੇਰੇ ਵੱਸ ਦਾ ਨਹੀਂ ਹੈ। ਉਹਨੇ ਮਤਲਬ ਸੁਣਿਆ ਵੀ ਨਹੀਂ, ਦੇਖਿਆ ਵੀ ਨਹੀਂ, ਸਿਰਫ ਮੈਨੂੰ ਦੇਖਿਆ ਉੱਪਰ ਤੋਂ ਲੈ ਕੇ ਥੱਲੇ ਤੱਕ, ਕਹਿੰਦਾ ਪਲੇਅ ਲਿਖਣਾ ਤੇਰੇ ਵੱਸ ਦਾ ਨਹੀਂ ਹੈ। ਮੈਨੂੰ ਬੜਾ ਲੱਗਿਆ, ਮੈਂ ਕਿਹਾ ਯਾਰ ਮੈਂ ਮਿਹਨਤ ਕਰਕੇ ਲਿਆ ਔਰ ਇਹਨੇ ਮਤਲਬ ਸੁਣਿਆ ਤੱਕ ਨਹੀਂ, ਹੈ ਨਾ। ਫਿਰ ਮੈਨੂੰ ਲੱਗਿਆ ਵੀ ਨਹੀਂ ਯਾਰ ਥੀਏਟਰ ਵਾਲੇ ਬੰਦੇ, <laughs> ਸਟੇਜ ਵਾਲੇ ਬੰਦੇ ਠੀਕ ਨਹੀਂ ਆ, ਹੈ ਨਾ, ਵੀ ਮੈਂ ਛੱਡ ਦਿੰਦਾ। ਮੈਨੂੰ ਇਹ ਸੀ ਵੀ ਨਹੀਂ ਮੈਂ ਸਿਨੇਮਾ ਫਿਲਮ ਦੀਆਂ ਸਕ੍ਰਿਪਟ ਲਿਖੂੰਗਾ। ਅਤੇ ਫਿਰ ਮੈਂ ਇੱਧਰ ਫਿਲਮ ਦੀ ਸਕ੍ਰਿਪਟ ਵੱਲ ਮੇਰੀ ਸਟਰਗਲ ਰਹੀ ਹੈ, ਮੈਂ ਕਾਫੀ ਸਾਲ ਸਟਰਗਲ ਕੀਤੀ ਹੈ ਅਤੇ ਮੈਂ ਸਕ੍ਰਿਪਟਸ ਲਿਖਦਾ ਰਿਹਾ। ਔਰ ਇੱਕ ਦਿਨ ਅਚਾਨਕ ਮੈਨੂੰ ਜਿੱਦਾਂ ਚੱਲਦੇ ਫਿਰਦੇ ਕੁਛ ਜਿੱਦਾਂ ਆਪਣੇ ਕੁਛ ਜਦੋਂ ਮੈਂ ਮੀਟਿੰਗਸ ਕਰਦਾ, ਮੈਨੂੰ ਬਹੁਤ ਸਾਰੇ ਪ੍ਰੋਡਿਊਸਰਾਂ ਨਾਲ ਮਿਲਦਾ, ਬਹੁਤ ਸਾਰੇ ਡਾਇਰੈਕਟਰਾਂ ਨਾਲ ਮਿਲਦਾ, ਤਾਂ ਮੈਨੂੰ ਇੱਦਾਂ ਹੀ ਇੱਕ ਪ੍ਰੋਡਿਊਸਰ ਨੇ ਕਹਿ ਤਾ, ਕਹਿੰਦਾ ਵੀ ਭਾਅ ਜੀ, ਕਹਿੰਦਾ ਵੀ ਆਹ ਜਿਹੜੇ ਡਰਾਮੇ ਡਰੂਮੇ ਜਿਹੇ ਵਾਲੇ ਅੱਜ ਕੱਲ੍ਹ ਬਹੁਤ ਚੱਲ ਰਹੇ ਆ ਪਾਕਿਸਤਾਨੀ ਇੰਡੀਆ, ਲੋਕ ਦੇਖਦੇ ਬਹੁਤ ਆ, ਇੰਜੋਏ ਬਹੁਤ ਕਰਦੇ ਆ, ਹੈ ਨਾ। ਇਹ ਡਰਾਮੇ ਡਰੂਮੇ ਵਾਲਿਆਂ ਦਾ ਕਹਿੰਦਾ ਵੀ ਇਹਨਾਂ ਨੂੰ ਕਹਿੰਦਾ ਬਣਾਈਏ ਕੁਛ, ਇਹਨਾਂ ਦੇ ਕੁਛ ਕਹਾਣੀ ਬਣਾ ਦਿਓ ਕੁਛ ਇੱਦਾਂ ਦੇ। ਤਾਂ ਉਹ ਵਰਡ ਜਿਹੜਾ ਡਰਾਮੇ ਵਾਲੇ, ਹੈ ਨਾ, ਉਹ ਮੇਰੇ ਦਿਮਾਗ ਨੂੰ ਹਿੱਟ ਕੀਤਾ ਵੀ ਇਹ ਤਾਂ ਬਹੁਤ ਵਧੀਆ ਇੱਕ ਚੀਜ਼ ਹੈਗੀ ਹੈ ਜਿਹਦੇ 'ਤੇ ਸਕ੍ਰਿਪਟ ਵਾਕਿਆ ਲਿਖੀ ਜਾ ਸਕਦੀ ਹੈ। ਔਰ ਫਿਰ ਮੈਂ ਆਪਣੇ ਆਪ ਨੂੰ ਰੀਕਾਲ ਕੀਤਾ ਵੀ ਮੈਂ 1999 ਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ <laughs> ਕਹਿ ਰਿਹਾ, ਜਦੋਂ ਮੈਂ ਪਲੇ ਲਿਖਿਆ ਸੀ ਪਹਿਲਾਂ, ਵੀ ਉਸ ਟਾਈਮ ਮੈਂ ਵੀ ਲਿਖਣ ਦੀ ਕੋਸ਼ਿਸ਼ ਕਰਿਆ ਸੀ ਔਰ ਮੇਰੇ ਦਿਲ ਦੀ ਇੱਛਾ ਜਾਗੀ ਵੀ ਮੈਂ ਜਿਹੜਾ ਉਸ ਟਾਈਮ ਪਲੇ ਲਿਖਿਆ ਸੀ ਇੱਕ, ਹੈ ਨਾ, ਉਹ ਵਧੀਆ ਲਿਖਿਆ ਸੀ। ਮੈਨੂੰ ਸੀ ਵੀ ਉਹ ਮੇਰੇ ਕੋਲ ਹੁਣ ਮੌਕਾ, ਮੈਂ ਸਿਨੇਮਾ ਅਤੇ ਸਟੇਜ ਨੂੰ ਮਿਕਸ ਕਰਕੇ ਮੈਂ ਇੱਕ ਸਕ੍ਰਿਪਟ ਬਣਾ ਸਕਦਾ ਜਿਹਦੇ 'ਚ ਪੂਰੀ ਕਾਮੇਡੀ ਹੋਏ, ਕਿਉਂਕਿ ਲੋਕ ਕਾਮੇਡੀ ਵੀ ਬਹੁਤ ਇੰਜੋਏ ਕਰਦੇ ਆ ਔਰ ਲੋਕ ਇਮੋਸ਼ਨਲੀ ਵੀ, ਕਿਉਂਕਿ ਸਾਡੇ ਪੰਜਾਬੀ ਆਡੀਅੰਸ ਇਮੋਸ਼ਨਲੀ ਵੀ ਬਹੁਤ ਆ, ਇੱਦਾਂ ਨਹੀਂ ਹੈਗਾ ਵੀ ਉਹ ਸਿਰਫ ਹੱਸਣਾ ਹੀ ਜਾਣਦੇ ਆ, ਇਮੋਸ਼ਨਲ ਹੋਣਾ ਵੀ ਜਾਣਦੇ ਆ। ਤਾਂ ਮੈਨੂੰ ਸੀ ਵੀ ਮੈਂ ਦੋਨੋਂ ਪੱਖ ਲੈ ਕੇ, ਜਿੱਦਾਂ ਮੈਂ ਸਟੇਜ 'ਤੇ ਸਿਨੇਮਾ ਨੂੰ ਮਿਕਸ ਕਰਕੇ ਇੱਕ ਫਿਲਮ ਲਿਖਣਾ, ਉੱਦਾਂ ਹੀ ਮੈਂ ਕਾਮੇਡੀ ਅਤੇ ਇਮੋਸ਼ਨਲੀ ਇੱਕ ਇੱਦਾਂ ਦਾ ਟੋਪਿਕ ਚੱਕ ਕੇ ਵੀ ਮੈਂ ਇੱਦਾਂ ਦਾ ਇੱਕ ਸਿਨੇਮਾ ਬਣਾਵਾਂ, ਇੱਦਾਂ ਦੀ ਇੱਕ ਸਕ੍ਰਿਪਟ ਲਿਖਾਂ ਜਿਹੜੀ ਲੋਕ ਇੰਜੋਏ ਕਰਨ, ਚਾਹੇ ਉਹ ਰੋਂਦੇ ਰੋਂਦੇ ਕਰਨ, ਚਾਹੇ ਹੱਸਦੇ ਹੱਸਦੇ ਕਰਨ। ਸੋ ਉਹ ਇੱਦਾਂ ਇਹ ਸਕ੍ਰਿਪਟ ਨਿਕਲ ਕੇ ਆਈ। ਔਰ ਫਿਰ ਸਭ ਤੋਂ ਜਦੋਂ ਮੈਂ, ਕਿਉਂਕਿ ਮੈਂ ਸਟੇਜ ਦਾ ਕਾਫੀ ਪਾਰਟ ਹੈ ਇਸ ਫਿਲਮ ਦੇ ਅੰਦਰ ਲਾਸਟ ਵਾਲੇ ਕੁਛ ਮਿੰਟਾਂ 'ਚ, ਅਤੇ ਉਹ ਕਿਉਂਕਿ ਸਟੇਜ ਕਰਨਾ ਮੈਨੂੰ ਸੀ ਵੀ ਮੈਂ ਸਟੇਜ ਬਾਰੇ ਲਿਖ ਤਾਂ ਦਿੱਤਾ, ਹੁਣ ਇਹਨੂੰ ਪਰਫੋਰਮ ਕੌਣ ਕਰੂਗਾ, ਅਤੇ ਮੈਨੂੰ ਸਟੇਜ ਦੇ ਆਰਟਿਸਟ ਚਾਹੀਦੇ ਆ। ਅਤੇ ਫਿਰ ਮੈਂ ਜਦੋਂ ਇੰਡਸਟਰੀ 'ਚ ਜਿੱਦਾਂ ਮਤਲਬ ਸਟੇਜ ਦੇ ਜਿਹੜੇ ਜਿਹਨੇ ਸਟੇਜ ਸ਼ੋਅ ਕੀਤੇ ਆ ਬਹੁਤ, ਉਹ ਇੱਕੋ ਹੀ ਨਾਮ ਹੈ Harish Verma ਜੀ, ਹੈ ਨਾ। ਮੈਨੂੰ ਸੀ ਵੀ ਸਭ ਤੋਂ ਪਹਿਲਾਂ ਮੈਂ ਜਿਹੜੀ ਸ਼ੁਰੂਆਤ ਹੈ Harish Verma ਜੀ ਤੋਂ ਹੀ ਕਰਨੀ ਹੈ, ਵੀ ਮੈਨੂੰ ਉਹ ਆਰਟਿਸਟ ਚਾਹੀਦੇ ਆ, ਕਿਉਂਕਿ ਐਂਡ ਵਾਲੇ ਕੁਛ ਸੀਨ, ਕੁਛ ਸਟੇਜ ਇੱਦਾਂ ਦਾ ਹੈਗਾ ਵੀ ਉਹਦੇ ਲਈ ਕਾਫੀ ਮਿਹਨਤ ਵਾਲਾ ਕੰਮ ਹੈ ਔਰ ਜਿਹਨੇ ਜਿਹਨੇ ਸਟੇਜ ਕੀਤਾ ਉਹੀ ਬੰਦਾ ਕਰ ਸਕਦਾ। ਤੋ ਇਹੀ Harish Verma ਜੀ ਸੀ ਅਤੇ ਮੈਂ ਇਹਨਾਂ ਨੂੰ ਅਪਰੋਚ ਕੀਤਾ ਔਰ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਇਹਨਾਂ ਨੇ ਮੇਰੀ ਕੰਟੈਂਟ ਨੂੰ ਸਮਝਿਆ ਅਤੇ ਇਹਨਾਂ ਨੇ ਹਾਂ ਕੀਤੀ। ਅਤੇ ਬਾਕੀ ਜਿਹੜੇ ਹੈਗੇ ਆ, ਮੈਨੂੰ ਸੀ ਵੀ ਪਾਕਿਸਤਾਨੀ ਜਿਹੜੇ ਸਟੇਜ ਵਾਲੇ ਹੈਗੇ ਆ, ਉਹਨਾਂ ਨੂੰ ਜਦੋਂ ਅਪਰੋਚ ਕੀਤਾ ਗਿਆ, ਉਹ ਬਹੁਤ ਜਦੋਂ ਉਹਨਾਂ ਨੂੰ ਕੰਟੈਂਟ ਸੁਣਾਇਆ ਮੈਂ, ਹੈ ਨਾ, ਕਿਉਂਕਿ ਇਹਦੇ 'ਚ ਦੇਖੋ ਕਾਮੇਡੀ ਤਾਂ ਹੈਗੀ ਹੀ, ਜਿਹੜਾ ਇਮੋਸ਼ਨਲ ਪੱਖ ਹੈਗਾ ਉਹਨੂੰ ਸੁਣ ਕੇ ਸਾਰੇ ਇਮੋਸ਼ਨਲੀ ਹੋਏ, ਜਿੰਨੇ ਵੀ ਆਰਟਿਸਟ ਆ, ਮੈਂ ਜਿਹਨੂੰ ਜਿਹਨੂੰ ਵੀ ਨਰੇਟ ਕੀਤਾ, ਹੈ ਨਾ। ਸਟਾਰਟਿੰਗ ਚਲੋ ਥੋੜ੍ਹਾ ਜਿਹਾ ਹੱਸਦੇ ਹਾਂ, ਚਲੋ ਠੀਕ ਆ, ਜਿੱਦਾਂ ਦਾ ਸਾਡਾ ਪੰਜਾਬੀ ਸਿਨੇਮਾ ਚੱਲਦਾ ਹੈ ਵੀ ਕਾਮੇਡੀ ਕਾਮੇਡੀ ਹੈ ਨਾ। ਜਦੋਂ ਮੈਂ ਸੁਣਾਉਂਦਾ, ਜਦੋਂ ਲਾਸਟ ਵੱਲ ਨੂੰ ਜਾਂਦਾ, ਫਿਰ ਸਾਰੇ ਇਮੋਸ਼ਨਲੀ ਹੋ ਕੇ ਹਰ ਆਰਟਿਸਟ ਨੇ ਮੈਨੂੰ ਝੱਟ ਨਾ ਕੀਤੀ ਹੈ, ਹਾਂ ਕੀਤੀ, ਸੋਰੀ ਨਾ ਕਰਿਆ, ਹਾਂ ਕੀਤੀ ਵੀ ਹਾਂ ਅਸੀਂ ਇਸ ਫਿਲਮ ਦਾ ਪਾਰਟ ਬਣਨਾ। ਮੈਂ ਜਿਹਨੂੰ ਜਿਹਨੂੰ ਸੁਣਾਈ ਆ, ਜਿਹੜੇ ਆਰਟਿਸਟ ਨੂੰ ਮੈਂ ਅਪਰੋਚ ਕੀਤਾ, ਇੱਕ ਵੀ ਆਰਟਿਸਟ ਨੇ ਮੈਨੂੰ ਇਹ ਨਹੀਂ ਕਿਹਾ ਵੀ ਨਹੀਂ ਯਾਰ ਵੀ ਅਸੀਂ ਇਸ ਕੰਟੈਂਟ 'ਤੇ ਕੰਮ ਨਹੀਂ ਕਰਨਾ। ਹਰ ਬੰਦੇ ਨੇ ਹਾਂ ਕੀਤੀ।
ਸੋ ਫਿਲਮ ਪੂਰੀ ਹੋਣ 'ਚ ਕਿੰਨਾ ਕੁ ਸਮਾਂ ਲੱਗਿਆ?
ਦੇਖੋ, ਜਿਹੜਾ ਸ਼ੂਟ ਹੈ ਉਹ ਇੱਕ ਮੰਥ ਦੇ ਆਸ-ਪਾਸ ਹੈ। ਅਸੀਂ ਵੀ 25 ਦਿਨ, 26 ਦਿਨ ਅਸੀਂ ਉੱਥੇ ਯੂਕੇ ਕੀਤਾ, ਪਰ 2-3 ਦਿਨ ਅਸੀਂ ਇੱਥੇ ਇੰਡੀਆ 'ਚ ਸ਼ੂਟ ਕੀਤਾ, ਰਾਜਸਥਾਨ 'ਚ।
ਸੋ ਇਹ ਸਨ ਫਿਲਮ ਦੇ ਡਾਇਰੈਕਟਰ, ਜਿਨ੍ਹਾਂ ਨੇ ਆਪਣਾ ਫਿਲਮ ਡਾਇਰੈਕਟ ਕਰਨ ਵਿੱਚ ਕੀ ਕੀ ਗੱਲਾਂ ਦਾ ਧਿਆਨ ਰੱਖਿਆ, ਕੀ ਕੀ ਖਾਸ ਹੈ, ਸੋ ਦੱਸ।
ਸੋ ਸਾਡੇ ਨਾਲ ਮੌਜੂਦ ਨੇ punjabi film ਜਿਹੜੀ ਡਰਾਮੇ ਵਾਲੇ ਆ ਰਹੀ ਹੈ, ਉਹਦੀ ਹੀਰੋਇਨ ਸ਼ਰਨ ਕੌਰ ਜੀ ਨਾਲ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿ ਰਹੀ ਹਾਂ, ਮੈਂ ਬਹੁਤ ਜ਼ਿਆਦਾ ਐਕਸਾਈਟਿਡ ਆ ਕਿਉਂਕਿ ਤੁਸੀਂ ਮੈਨੂੰ ਪਹਿਲਾਂ ਵੀ ਸ਼ਰੀਕ 2 ਚ ਚਿੜੀਆਂ ਦੇ ਚੰਬੇ 'ਚ ਬਹੁਤ ਜ਼ਿਆਦਾ ਪਿਆਰ ਦਿੱਤਾ। ਉਹ ਬਹੁਤ ਡਿਫਰੈਂਟ ਕੰਟੈਂਟ ਸੀਗਾ ਤੇ ਮੇਰੇ ਲਈ ਕਾਮੇਡੀ ਕਰਨਾ ਬਹੁਤ ਔਖਾ ਹੈ, ਪਰ ਮੈਂ ਫਸਟ ਟਾਈਮ ਕਾਮੇਡੀ ਲੈ ਕੇ ਆਈ ਹਾਂ। I hope ਕਿ ਤੁਹਾਨੂੰ ਬਹੁਤ ਵਧੀਆ ਲੱਗੂਗਾ, ਬਹੁਤ ਐਂਟਰਟੇਨਮੈਂਟ ਹੋਊਗਾ, ਥੋੜ੍ਹਾ ਜਿਹਾ ਇਮੋਸ਼ਨਸ ਹੈ ਔਰ ਇੱਕ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਰਿਸ਼ਤਿਆਂ ਦੇ ਬਾਰੇ। ਸੋ ਮੈਂ ਇਹੀ ਰਿਕੁਐਸਟ ਕਰਾਂਗੀ ਆਪਣੀ ਆਡੀਅੰਸ ਨੂੰ, because ਸਾਡੀ ਆਡੀਅੰਸ ਅੱਜ ਦੀ ਡੇਟ 'ਚ ਬਹੁਤ ਸਮਾਰਟ ਹੋ ਗਈ ਹੈ, ਉਹਨਾਂ ਨੂੰ ਪਤਾ ਕਿਹੜਾ ਕੰਟੈਂਟ ਦੇਖਣ ਜਾਣਾ ਹੈ, ਕਿਹੜਾ ਨਹੀਂ। ਸੋ ਪਲੀਜ਼ ਤੁਸੀਂ YouTube 'ਤੇ ਟ੍ਰੇਲਰ ਆ ਚੁੱਕਿਆ ਹੈ ਡਰਾਮੇ ਵਾਲਿਆਂ ਦਾ, ਤੁਸੀਂ ਦੇਖੋ, ਤੁਹਾਨੂੰ ਵਧੀਆ ਲੱਗਦਾ ਹੈ। 19 ਜਨਵਰੀ ਨੂੰ ਜਾ ਕੇ ਤੁਸੀਂ ਨੀਅਰੈਸਟ ਥੀਏਟਰ 'ਚ ਆਪਣੀ ਫੈਮਿਲੀ ਫਰੈਂਡਸ ਨਾਲ ਜਾ ਕੇ ਜ਼ਰੂਰ ਇਹ ਟ੍ਰੇਲਰ ਦੇਖਿਓ।
ਤੁਸੀਂ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਵੀ ਕੰਮ ਕੀਤਾ ਤੇ ਕਿਵੇਂ ਦਾ ਅਨੁਭਵ ਰਿਹਾ?
ਹਾਂਜੀ, ਮੈਂ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਬਾਰਡਰ ਤੋਂ ਬਿਲੋਂਗ ਕਰਦੀ ਹਾਂ, ਤੇ ਅਸੀਂ ਬਚਪਨ ਤੋਂ ਜੋ ਸੁਣਿਆ, ਆਪਣਾ ਜੋ ਇਤਿਹਾਸ ਹੈਗਾ ਆ, ਮੈਂ ਕਿਤੇ ਨਾ ਕਿਤੇ ਬਿਲੋਂਗ ਵੀ ਕਰਦੀ ਹਾਂ, because ਅਸੀਂ ਮੇਰੇ ਬੈਕਗਰਾਊਂਡ ਫੈਮਿਲੀ ਸੀਨੀਅਰਸ ਨੇ ਉਹ ਫੇਸ ਕੀਤਾ ਹੋਇਆ ਹੈ। ਪਰ ਜਦੋਂ ਮੈਂ ਐਕਚੁਅਲੀ 'ਚ ਉਹਨਾਂ ਨੂੰ ਮਿਲੀ, ਬੀਇੰਗ ਅ ਆਰਟਿਸਟ ਮੈਨੂੰ ਕੋਈ ਫਰਕ ਨਹੀਂ ਨਜ਼ਰ ਆਇਆ। ਮੈਨੂੰ ਲੱਗਦਾ ਸੀ ਉਹ ਜਿੱਦਾਂ ਅਸੀਂ ਮਾਝੇ ਵਾਲੇ ਬੋਲਦੇ ਹਾਂ, ਕਿੱਥੇ ਜਾਣ ਡਿਆ ਹੋਏ, ਕੀ ਕਰਨ ਡਿਆ, ਸੇਮ ਉਹੀ ਲੈਂਗੁਏਜ ਉਹ ਬੋਲਦੇ ਸੀ ਤੇ ਮੈਨੂੰ ਉਹ ਫੀਲ ਹੀ ਨਹੀਂ ਆਇਆ ਕਿ ਉਹ ਕਿਤੇ ਡਿਫਰੈਂਟ ਨੇ। ਔਰ ਉਹਨਾਂ ਦਾ ਜੋ ਪਿਆਰ ਸਤਿਕਾਰ, ਜੋ ਰਿਸਪੈਕਟ ਉਹਨਾਂ ਨੇ ਸਾਨੂੰ ਦਿੱਤੀ ਹੈ, I am feel so blessed ਕਿ ਅਸੀਂ ਇੱਕ ਲਹਿੰਦੇ ਔਰ ਚੜ੍ਹਦੇ ਪੰਜਾਬ ਆਰਟਿਸਟਾਂ ਦਾ ਕੰਬੀਨੇਸ਼ਨ ਬਣਾ ਕੇ ਇੱਕ ਪ੍ਰੋਜੈਕਟ ਆਪਣੀ ਆਡੀਅੰਸ ਲਈ ਲੈ ਕੇ ਆਏ ਹਾਂ। ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਉਹੀ ਬਾਰ-ਬਾਰ ਕਹੂੰਗੀ ਕਿ ਲਾਈਫ ਬੜੀ ਛੋਟੀ ਜਿਹੀ ਹੈ, ਜਿੰਨਾ ਹੱਸ ਖੇਡ ਕੇ ਗੁਜ਼ਾਰ ਸਕੀਏ ਓਨਾ ਵਧੀਆ। ਸੋ ਇਸੇ ਥਰੂ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਆਪਣੇ ਡਰਾਮੇ ਵਾਲੇ ਦੇ ਥਰੂ।
ਜਿਵੇਂ ਟ੍ਰੇਲਰ ਤੋਂ ਲੱਗਦਾ ਕਿ ਇਸ ਫਿਲਮ ਵਿੱਚ ਕਾਮੇਡੀ ਔਰ ਇਮੋਸ਼ਨਲ ਸੀਨ ਹੈ, ਕਿਵੇਂ ਦਾ?
ਪਰਸਨਲੀ ਮੇਰੇ ਲਈ ਵੀ ਓਨਾ ਹੀ ਲੱਗਿਆ ਜਿੰਨਾ ਆਡੀਅੰਸ ਲਈ ਹੋਊਗਾ, because ਹਰ ਵਾਰੀ ਇੱਕ ਬੀਇੰਗ ਅ ਆਰਟਿਸਟ ਅਸੀਂ ਡਿਫਰੈਂਟ ਕੈਰੈਕਟਰ ਪਲੇ ਕਰਦੇ ਹਾਂ, ਡਿਫਰੈਂਟ ਸਟੋਰੀ, ਡਿਫਰੈਂਟ ਆਰਟਿਸਟ, ਹਰ ਚੀਜ਼ ਸਾਡੇ ਲਈ ਵੀ ਨਵੀਂ ਹੁੰਦੀ ਹੈ ਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਹੈ ਔਰ ਇਮੋਸ਼ਨਲੀ ਵੀ ਕਿਤੇ ਨਾ ਕਿਤੇ ਅਸੀਂ ਕਨੈਕਟ ਹੋ ਜਾਂਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਜੇ ਸਾਨੂੰ as a being a artist ਉਹ ਇਮੋਸ਼ਨਲੀ ਕਨੈਕਟ ਕੀਤੀ ਹੈ ਤੇ ਸਾਡੀ ਆਡੀਅੰਸ ਨੂੰ ਵੀ ਕਰੂਗੀ।
ਤੁਹਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਾਂਗੀ ਕਿ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਇੱਕ ਚੀਜ਼ ਜ਼ਰੂਰ ਕਹੂੰਗੀ, ਜੋ ਵੀ ਤੁਸੀਂ ਸੁਪਨਾ ਦੇਖਦੇ ਹੋ, ਜੋ ਵੀ ਲਾਈਫ 'ਚ ਕਰਨਾ ਚਾਹੁੰਦੇ ਹੋ, ਉਹ ਜ਼ਰੂਰ ਪੂਰਾ ਹੁੰਦਾ ਹੈ, ਪਰ ਉਹਦੇ ਲਈ ਤੁਹਾਡੀ ਡੈਡੀਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਕਦੀ ਵੀ ਘਬਰਾਓ ਨਾ, ਮਿਹਨਤ ਕਰਦੇ ਰਹੋ, ਅੱਜ ਨਹੀਂ ਤੇ ਕੱਲ੍ਹ ਉਹ ਤੁਹਾਡਾ ਸੁਪਨਾ ਜ਼ਰੂਰ ਪੂਰਾ ਹੋਏਗਾ। ਸੋ ਇਹਦੇ ਨਾਲ ਹੀ ਤੁਸੀਂ ਰਿਕੁਐਸਟ ਕਰੂੰਗੀ ਕਿ 19th ਜਨਵਰੀ ਨੂੰ ਜਾ ਕੇ ਆਪਣੇ ਨੇੜਲੇ ਥੀਏਟਰਸ ਵਿੱਚ ਫੈਮਿਲੀ ਐਂਡ ਫਰੈਂਡਸ ਨਾਲ ਜਾ ਕੇ ਡਰਾਮੇ ਲਈ ਜ਼ਰੂਰ ਦੇਖ ਕੇ ਆਇਓ। Thank
ਸੋ ਇਹ ਸਨ ਫਿਲਮ ਦੇ ਸਟਾਰ ਕਾਸਟ, ਜਿਨ੍ਹਾਂ ਵੱਲੋਂ ਡਰਾਮੇ ਵਾਲੇ ਫਿਲਮ ਵਿੱਚ ਅਦਾਕਾਰੀ ਕੀਤੀ ਗਈ ਹੈ, ਰੋਲ ਨਿਭਾਏ ਗਏ ਨੇ। ਸੋ ਉਹਨਾਂ ਵੱਲੋਂ ਬਹੁਤ ਹੀ ਮਿਹਨਤ ਤੇ ਉਤਸ਼ਾਹਿਤ ਨਾਲ ਬਹੁਤ ਹੀ ਮਿਹਨਤ ਕੀਤੀ ਹੈ ਤੇ ਬਹੁਤ ਹੀ ਉਤਸ਼ਾਹਿਤ ਨੇ। ਸੋ 19 ਜਨਵਰੀ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਆਪਣੇ ਨਜ਼ਦੀਕੀ ਸਿਨੇਮਾ ਘਰਾਂ ਵਿੱਚ ਇਹ ਫਿਲਮ ਜ਼ਰੂਰ ਦੇਖੋ, ਪਰਿਵਾਰਕ ਫਿਲਮ ਹੈ, ਜ਼ਰੂਰ ਦੇਖਣ ਲਈ ਪਹੁੰਚੋ। ਦੇਖਦੇ ਰਹੋ ਰੋਜ਼ਾਨਾ ਸਪੋਕਸਮੈਨ ਟੀਵੀ, ਗੁਰਪ੍ਰੀਤ ਸਿੰਘ ਡੱਬ ਦੇ ਨਾਲ ਕੈਮਰਾਮੈਨ ਦੀਪਕ ਬਜਾਜ।